ਸਤਿ ਸ਼੍ਰੀ ਅਕਾਲ ਜੀ, Anant fashion boutique and food ਤੇ ਤੁਹਾਡਾ ਸਵਾਗਤ ਹੈ ਜੀ। ਇਹ ਬਾਹਾਂ ਦੀ ਕਟਿੰਗ ਕੀਤੀ ਹੋਈ ਹੈ। ਬਾਹਾਂ ਨੇ ਇਹ ਜਿਹੜੀਆਂ ਆਪਾਂ ਨੇ ਲਾਈਨਿੰਗ ਵਾਲੀਆਂ ਬਣਾਉਣੀਆਂ ਨੇ, ਭਾਵੇਂ ਤੁਹਾਡੀਆਂ ਸਿੰਪਲ ਬਾਹਾਂ ਨੇ, ਭਾਵੇਂ ਲਾਈਨਿੰਗ ਵਾਲੀਆਂ ਨੇ, ਪਰ ਤਰੀਕਾ ਸੇਮ ਹੀ ਰਹੂਗਾ ਜੀ। ਇਹ ਜਿਹੜਾ ਤਰੀਕਾ ਮੈਂ ਤੁਹਾਨੂੰ ਅੱਜ ਦੱਸ ਰਹੀ ਹਾਂ, ਇਹਦੇ ਨਾਲ ਤੁਸੀਂ ਬਾਜੂ ਤੇ, ਘੇਰੇ ਤੇ ਬਾਹਾਂ ਤੇ ਡਿਜ਼ਾਈਨ ਸੇ ਇਸੇ ਤਰੀਕੇ ਨਾਲ ਬਣਾ ਸਕਦੇ ਹੋ। ਇਹ ਪਲੇਨ ਬਾਟਮ ਦਾ ਕੱਪੜਾ ਜੀ ਤੇ ਇਹ ਵਾਲੀ ਲੈਸ ਆਪਾਂ ਨੇ ਨਾਲ ਇਹਦੇ ਲਗਾਉਣੀ ਹੈ ਤੇ ਬਿਲਕੁਲ ਸੌਖਾ ਡਿਜ਼ਾਈਨ ਹੈ ਜੀ। ਤੁਸੀਂ ਜੇਕਰ ਤੁਹਾਨੂੰ ਸੂਟ ਘੱਟ ਸਿਲਾਈ ਕਰਨੇ ਆਉਂਦੇ ਨੇ ਤਾਂ ਵੀ ਤੁਸੀਂ ਆਰਾਮ ਨਾਲ ਇਹ ਵਾਲਾ ਡਿਜ਼ਾਈਨ ਬਣਾ ਸਕਦੇ ਹੋ ਤੇ ਸੋਹਣਾ ਵੀ ਬਹੁਤ ਲੱਗਦਾ ਤੇ ਅੱਜ ਕੱਲ੍ਹ ਟਰੈਂਡਿੰਗ 'ਚ ਵੀ ਹੈ। ਇਹ ਵਾਲਾ ਡਿਜ਼ਾਈਨ ਹੈ ਜੀ, ਦੇਖੋ ਕਿੰਨਾ ਸੋਹਣਾ ਲੱਗ ਰਿਹਾ ਹੈਗਾ। ਆਪਾਂ ਨੂੰ ਕਈ ਵਾਰੀ ਲੱਗੀ ਜਾਂਦਾ ਹੁੰਦਾ ਵੀ ਇਹ ਪੱਟੀ ਕਿਵੇਂ ਬਣਾਉਂਦੇ ਨੇ। ਇਹ ਤੁਸੀਂ ਚ ਘੱਟ ਵੱਧ ਚੌੜਾਈ ਇਹਦੀ ਜਿੰਨੀ ਵੀ ਤੁਹਾਨੂੰ ਆਪਣੇ ਹਿਸਾਬ ਨਾਲ ਰੱਖ ਸਕਦੇ ਹੋ। ਕਿਸੇ ਨੂੰ ਵੱਧ ਚੌੜੀ ਪੱਟੀ ਲਾਉਣੀ ਹੋਵੇ ਉਹ ਵੱਧ ਚੌੜੀ ਵੀ ਲਾ ਸਕਦਾ, ਕਿਸੇ ਨੇ ਇੱਕ ਇੰਚ ਲਾਉਣੀ ਹੋਵੇ, ਦੋ ਇੰਚ ਲਾਉਣੀ ਹੋਵੇ, ਤਿੰਨ ਇੰਚ ਤੱਕ ਇਹ ਪੱਟੀ ਚੌੜੀ ਲੱਗ ਜਾਂਦੀ ਹੈਗੀ। ਇਹਦੇ ਲਈ ਬਾਟਮ ਦੇ ਵਿੱਚੋਂ ਜੀ ਆਪਾਂ ਨੂੰ ਲਗਭਗ ਸਾਢੇ ਤਿੰਨ ਇੰਚ ਚੌੜੇ ਦੀ ਕੱਪੜੇ ਦੀਆਂ ਦੋ ਪੱਟੀਆਂ ਆਪਾਂ ਨੇ ਕੱਟ ਲਈਆਂ, ਕਿਉਂਕਿ ਇਹ ਦੋ ਪੱਟੀਆਂ ਇਸ ਲਈ ਕੱਟੀਆਂ ਨੇ ਜੀ, ਆਪਾਂ ਨੇ ਬਾਹਾਂ ਤੇ ਡਿਜ਼ਾਈਨ ਬਣਾਉਣਾ ਗਾ। ਭਾਵੇਂ ਇਹ ਡਿਜ਼ਾਈਨ ਤੁਸੀਂ ਮੂਹਰੀਆਂ ਤੇ ਬਣਾਉਣਾ, ਭਾਵੇਂ ਕੇ ਘੇਰੇ ਤੇ ਬਣਾਉਣਾ ਗਾ, ਇਹ ਇੰਨੀ ਕੁ ਚੌੜੀ ਪੱਟੀ ਰਹਿ ਜੂਗੀ ਜੀ। ਇੰਨੀ ਕੁ ਚੌੜੀ ਪੱਟੀ ਆਪਾਂ ਜਿਹੜੀ ਰੱਖਾਂਗੇ। ਜੇਕਰ ਤੁਸੀਂ ਇਸ ਤੋਂ ਜ਼ਿਆਦਾ ਚੌ ਚੌੜਾਈ ਵਾਲੀ ਪੱਟੀ ਲਾਉਣਾ ਚਾਹੁੰਦੇ ਹੋ ਤਾਂ ਤੁਸੀਂ ਜਿਹੜੀ ਇਹ ਸਾਢੇ ਤਿੰਨ ਇੰਚ ਚੌੜੀ ਪੱਟੀ ਮੈਂ ਰੱਖੀ ਹੈ, ਤੁਸੀਂ ਇਹਨੂੰ ਪੰਜ ਇੰਚ ਤੱਕ ਵੀ ਕਰ ਸਕਦੇ ਹੋ। ਤੇ ਜਿਹੜਾ ਇਹ ਕੱਪੜਾ ਗਾ ਥੋੜ੍ਹਾ ਜਿਹਾ ਹਾਰਡ ਜਿਹਾ ਗਾ ਜੀ, ਪਰ ਹੈਗਾ ਥੋੜ੍ਹਾ ਹਲਕਾ ਜਿਹਾ ਮਿਕਸ ਜਿਹਾ ਕੱਪੜਾ ਵੀ ਸਿੰਥੈਟਿਕ ਜਿਹਾ ਗਾ। ਇਹਦੇ ਦੇਖੋ ਸਿੱਧਾ ਪਾਸਾ ਉੱਪਰ ਰੱਖਿਆ ਗਾ ਮੈਂ ਬਾਹਾਂ ਦਾ, ਤੇ ਐਵੇਂ ਕੱਪੜੇ ਦੀ ਪੁੱਠ ਸਿੱਧ ਹੈਗੀ ਆ ਜੇਕਰ ਤਾਂ ਤੁਸੀਂ ਦੇਖਦੇ ਹੋ ਤਾਂ ਜਿਹੜਾ ਪੁੱਠਾ ਪਾਸਾ ਗਾ ਇਹ ਰੱਖਿਆ ਜੀ ਆਪਾਂ ਨੀਚੇ ਵਾਲੀ ਸਾਈਡ, ਇਹ ਵੀ ਸਿੱਧਾ ਗਾ ਪਾਸਾ ਤੇ ਆਹ ਵਾਲਾ ਪਾਸਾ ਵੀ ਸਿੱਧਾ ਗਾ। ਦੋਨੋਂ ਸਿੱਧੇ ਪਾਸੇ ਆਪਾਂ ਉੱਪਰ ਰੱਖਣੇ ਨੇ ਜੀ। ਤੇ ਆ ਇਸ ਜਗ੍ਹਾ ਤੇ ਪੈਰ ਪੈਰ ਦੀ ਆਪਾਂ ਨੇ ਸਿਲਾਈ ਲਾ ਲੈਣੀ ਆ। ਪਹਿਲਾਂ ਇਹ ਪੱਟੀ ਜੋੜ ਲੈਣੀ ਆ ਆਪਾਂ ਨੇ ਇਹਦੇ ਨਾਲ। ਜੇਕਰ ਤੁਹਾਡਾ ਕੱਪੜਾ ਵੀ ਜ਼ਿਆਦਾ ਸੋਫਟ ਜਾਂ ਵੀ ਕਾਟਨ ਦਾ ਗਾ, ਵੀ ਹਲਕੀ ਜਿਹੀ ਕਾਟਨ ਹੁੰਦੀ ਹੈ ਜਿਵੇਂ, ਤਾਂ ਤੁਸੀਂ ਇਹ 'ਤੇ ਪੇਪਰ ਪੇਸਟਿੰਗ ਦਾ ਵੀ ਯੂਜ਼ ਕਰ ਸਕਦੇ ਹੋ। ਪਰ ਮੈਨੂੰ ਇਹ ਕੱਪੜਾ ਹਾਰਡ ਲੱਗਿਆ ਜੀ, ਇਸ ਲਈ ਮੈਂ ਪੇਪਰ ਪੇਸਟਿੰਗ ਇਹ 'ਤੇ ਨਹੀਂ ਲਾਈ। ਤੁਸੀਂ ਪੇਪਰ ਪੇਸਟਿੰਗ ਲਾ ਸਕਦੇ ਹੋ। ਇਹ ਦੇਖੋ ਜੀ, ਆਪਾਂ ਪੈਰ ਪੈਰ ਦੀ ਸਿਲਾਈ ਲਾ ਕੇ ਇਹ ਕੱਪੜਾ ਜਿਹੜਾ ਬਾਹਾਂ ਨਾਲ ਅਟੈਚ ਕਰ ਲਿਆ। ਜੇ ਘੇਰੇ ਤੇ ਲਾਉਣਾ ਚਾਹੁੰਦੇ ਹੋ ਤਾਂ ਵੀ ਤੁਸੀਂ ਇਸੇ ਸੇਮ ਤਰੀਕੇ ਨਾਲ ਲਾ ਸਕਦੇ ਹੋ। ਇਸ ਤੋਂ ਬਾਅਦ ਆਪਾਂ ਇਹ 'ਤੇ ਹਲਕੀ ਜਿਹੀ ਪ੍ਰੈਸ ਫੇਰ ਲਵਾਂਗੇ ਜੀ। ਜਿਹੜੀ ਇਹ ਲੇਡੀ ਦਾ ਕੱਪੜਾ ਗਾ ਵੀ ਵਿੱਚ ਮਾਰਜਨ ਆਪਾਂ ਨੇ ਰੱਖਿਆ ਸਿਲਾਈ ਦਾ, ਉਹ ਆਪਾਂ ਜਿਹੜੀ ਪੱਟੀ ਵਾਲੀ ਸਾਈਡ ਫੋਲਡ ਵੀ ਇਹਨੂੰ ਮੋੜ ਲਾਂਗੇ। ਹੁਣ ਦੇਖੋ ਜੀ, ਇਹ ਪੱਟੀ ਆਪਣੀ ਸਾਫ਼ ਹੋ ਗਈ। ਜਿਹੜਾ ਵੀ ਕੱਪੜਾ ਸਿਲਾਈ 'ਚ ਕੋਈ ਮਾੜਾ ਮੋਟਾ ਐ ਸੀਗਾ ਵੀ ਉਹ ਬੈਠ ਗਿਆ ਚੰਗੀ ਤਰ੍ਹਾਂ। ਹੁਣ ਆਪਾਂ ਨੇ ਕੀ ਕਰਨਾ ਜੀ, ਲੈਸ ਲਗਾਉਣੀ ਆ ਸਾਰਿਆਂ 'ਚੋਂ ਪਹਿਲਾਂ ਤਾਂ।
ਤੁਸੀਂ ਇਹ ਪ੍ਰੈਸ ਚੰਗੀ ਤਰ੍ਹਾਂ ਕਰ ਲਿਓ। ਜੇਕਰ ਕਾਟਨ ਦਾ ਵੀ ਕੱਪੜਾ ਗਾ, ਇਹ ਹੈਗਾ ਬਰਬਰੀ ਦਾ ਸੂਟ ਹੈਗਾ, ਇਸ ਲਈ ਪ੍ਰੈਸ ਲਾ ਰਹੇ ਹਾਂ ਆਪਾਂ। ਜੇਕਰ ਪਿਓਰ ਕਾਟਨ ਦਾ, ਕੈਮਰਿਕ ਕਾਟਨ ਦਾ ਸੂਟ ਆ, ਤਾਂ ਤੁਸੀਂ ਹੱਥ ਨਾਲ ਕਰੀਜ਼ ਜੀ ਬਣਾ ਸਕਦੇ ਹੋ। ਇਹ ਦੇਖੋ ਜੀ, ਇਹ ਹੁਣ ਆਪਾਂ ਬਾਹਾਂ ਦਾ ਵੀ ਪੁੱਠਾ ਪਾਸਾ ਆ ਗਿਆ, ਕੱਪੜੇ ਦਾ ਇਹ ਸਿੱਧਾ ਪਾਸਾ ਜੀ। ਜੇਕਰ ਪ੍ਰਿੰਟ ਕੱਪੜਾ ਤਾਂ ਉਹਦਾ ਇਹ ਸਿੱਧਾ ਪਾਸਾ ਹੋਊਗਾ। ਹੁਣ ਆਪਾਂ ਨੇ ਲੈਸ ਲੈਣੀ ਹੈ। ਲੈਸ ਦਾ ਜਿਹੜਾ ਪੁੱਠਾ ਪਾਸਾ ਉਹ ਉੱਪਰ ਤੁਹਾਨੂੰ ਦਿਖਾਈ ਦੇ ਰਿਹਾ ਹੈਗਾ, ਜਿਹੜਾ ਸਿੱਧਾ ਪਾਸਾ ਉਹ ਅੰਦਰਲੀ ਸਾਈਡ ਆ ਗਿਆ। ਤੇ ਜਿਹੜੇ ਕਟਾਮ ਨੇ ਉਹ ਵੀ ਆਪਾਂ ਪੱਟੀ ਦੀ ਅੰਦਰਲੀ ਸਾਈਡ, ਜਿਵੇਂ ਮੈਂ ਵੀਡੀਓ 'ਚ ਰੱਖਿਆ, ਇਸ ਤਰੀਕੇ ਨਾਲ ਰੱਖਣੇ ਨੇ, ਤੇ ਬਾਹਰਲੀ ਸਾਈਡ ਜਿਹੜਾ ਕੱਪੜਾ, ਜਿਹੜੀ ਲੈਸ ਸਿਲਾਈ 'ਚ ਆਊਗੀ, ਉਵੇਂ ਰੱਖਣੀ ਹੈਗੀ। ਤੇ ਜੇਕਰ ਤੁਹਾਨੂੰ ਵੀ ਲੈਸ ਨੂੰ ਜਿਹੜੇ ਇਹ 'ਤੇ ਜੜਨ ਦੀ ਦਿੱਕਤ ਆਉਂਦੀ ਹੈ, ਤਾਂ ਤੁਸੀਂ ਇਸ ਤਰੀਕੇ ਨਾਲ ਇਹ 'ਤੇ ਫੈਵੀਕੋਲ ਪਹਿਲਾਂ ਲਾ ਕੇ ਪ੍ਰੈਸ ਨਾਲ ਇਹਨੂੰ ਵੀ ਜੁਆਇੰਟ ਕਰ ਸਕਦੇ ਹੋ, ਬਾਅਦ ਚੋਂ ਸਿਲਾਈ ਲਾ ਦਿਓ, ਪਰ ਸਿਲਾਈ ਲਾਉਣੀ ਜ਼ਰੂਰੀ ਹੈ ਜੀ। ਤੇ ਇਹ ਦੇਖੋ ਜੀ, ਮੈਂ ਕਿਤੇ ਕਿਤੇ ਸਿੱਧੇ ਪਾਸੇ ਵਾਲੀ ਸਾਈਡ ਇਹਦੇ ਜਿਹੜਾ ਫੈਵੀਕੋਲ ਹੈ ਉਹ ਲਾ ਲਿਆ। ਸਿੱਧੇ ਪਾਸੇ ਫੈਵੀਕੋਲ ਲਾਉਣ ਤੋਂ ਬਾਅਦ ਜੀ ਆਪਾਂ ਸਿੱਧੇ ਪਾਸੇ ਵਾਲਾ ਪਾਸਾ ਅੰਦਰ ਕੱਪੜੇ ਤੇ ਰੱਖ ਕੇ ਅੱਧਾ ਅੱਧਾ ਇੰਚ ਦਾ ਮਾਰਜਨ ਛੱਡ ਕੇ ਇਹਨੂੰ ਲੈਸ ਨੂੰ ਪ੍ਰੈਸ ਨਾਲ ਇਹ 'ਤੇ ਜੁਆਇੰਟ ਕਰ ਦਾਂਗੇ। ਇਹਦੇ ਨਾਲ ਕੀ ਹੈ ਜੀ, ਜਦੋਂ ਆਪਾਂ ਸਿਲਾਈ ਲਾਵਾਂਗੇ ਤਾਂ ਆਪਣੀ ਜਿਹੜੀ ਲੈਸ ਹੈ ਉਹ ਹਿੱਲੂਗੀ ਨਹੀਂ। ਜੇਕਰ ਵੀ ਜਿਹੜੀਆਂ ਮੇਰੀਆਂ ਭੈਣਾਂ ਵੀ ਨਾ ਘੱਟ ਸਿਲਾਈ ਦਾ ਕੰਮ ਕਰਦੀਆਂ ਨੇ, ਉਹਨਾਂ ਨੂੰ ਔਖਾ ਲੱਗਦਾ, ਤਾਂ ਇਹ ਤਰੀਕਾ ਸਾਰਿਆਂ 'ਚੋਂ ਸੌਖਾ ਉਹਨਾਂ ਲਈ। ਤੇ ਆਪਾਂ ਨੇ ਹੁਣ ਇਹਦੇ ਬਿਲਕੁਲ ਜਿੱਥੇ ਇਹ ਲਾਈਨ ਹੈ ਇਹਦੀ ਸਿਲਾਈ, ਇਹ ਲਾਈਨ ਅੰਦਰ ਦੇ ਦੇਣੀ ਹੈ ਸਿਲਾਈ ਦੇ ਵਿੱਚ। ਇੱਥੇ ਆਪਾਂ ਸਿਲਾਈ ਲਾ ਲੈਣੀ ਹੈ। ਸਿਲਾਈ ਲਾਉਣ ਤੋਂ ਬਾਅਦ ਤੁਹਾਨੂੰ ਦੱਸਾਂਗੇ ਜੀ ਵੀ ਹੁਣ ਆਪਾਂ ਇਹਦਾ ਕੀ ਕਰਨਾ। ਦੇਖੋ, ਆਪਾਂ ਜਿਹੜਾ ਕੱਪੜਾ ਸੀਗਾ ਉਹਨੂੰ ਚੰਗੀ ਤਰ੍ਹਾਂ ਪ੍ਰੈਸ ਨਾਲ ਬਿਠਾ ਲੈਣਾਗਾ, ਕਿਉਂਕਿ ਇਹ ਬਰਬਰੀ ਦਾ ਕੱਪੜਾ ਹੁੰਦਾ ਜਿਹੜਾ ਸਿੰਥੈਟਿਕ ਜਿਹਾ ਹੁੰਦਾ। ਇਹ ਦੇਖੋ ਜੀ, ਐਵੇਂ ਆਪਾਂ ਨੇ ਇਸ ਤੇ ਸਿਲਾਈ ਲਾ ਲਈ ਤੇ ਹੁਣ ਆਪਾਂ ਨੇ ਇਹਨੂੰ ਇਸ ਤਰੀਕੇ ਨਾਲ ਫੋਲਡ ਕਰਨਾ, ਜਿਹੜਾ ਕੱਪੜਾ ਇਹ ਅੰਦਰ ਆ ਜਾਊਗਾ। ਜਿਹੜੀ ਇਹ ਪੱਟੀ ਲਾਈ ਹੈ ਜੀ, ਆਪਾਂ ਨੇ ਗੁੰਮ ਕਰ ਦੇਣੀ ਹੈ ਬਿਲਕੁਲ ਵੀ ਧਾਗੇ ਨਾ ਨਿਕਲਣ, ਕਿ ਜੇ ਆਪਾਂ ਇਹਨੂੰ ਵੀ ਬਿਨਾਂ ਗੁੰਮ ਤੋਂ ਲਾਉਣਾ ਹੁੰਦਾ ਤਾਂ ਤਾਂ ਸਿੱਧਾ ਤਰੀਕਾ ਸੀ ਜੀ, ਇਹਨੂੰ ਹਾਫ ਫੋਲਡ ਕਰੋ ਤੇ ਲੈਸ ਤੇ ਅਟੈਚ ਕਰੋ ਤੇ ਜੜ ਦਿਓ, ਪਰ ਨਹੀਂ, ਉਹ ਵਧੀਆ ਨਹੀਂ ਲੱਗਦਾ ਜੀ। ਆਪਾਂ ਇਹਨੂੰ ਗੁੰਮ ਤਰੀਕੇ ਨਾਲ ਲਾ ਰਹੇ ਹਾਂ, ਸੋਹਣਾ ਵੀ ਬਹੁਤ ਲੱਗਦਾ ਇਸੇ ਤਰੀਕੇ ਨਾਲ ਤੁਸੀਂ ਘੇਰੇ ਤੇ। ਦੂਸਰਾ, ਇਹ 'ਤੇ ਤਰਪਾਈ ਦੀ ਵੀ ਲੋੜ ਨਹੀਂ ਹੈਗੀ ਜੀ, ਜਦੋਂ ਆਪਾਂ ਇਹ 'ਤੇ ਇਹਨੂੰ ਗੁੰਮ ਤਰੀਕੇ ਨਾਲ ਲਾ ਲਾਂਗੇ। ਹੁਣ ਆਪਾਂ ਨੇ ਕੀ ਕਰਨਾ ਜੀ, ਇਹਨੂੰ ਦੇਖੋ ਇਸ ਤਰ੍ਹਾਂ ਫੋਲਡ ਕਰ ਲਿਆ ਜਿਵੇਂ ਕਿ ਮੈਂ ਕਰਿਆ, ਬਾਹਾਂ ਵਾਲੀ ਸਾਈਡ ਉੱਪਰ ਨੂੰ ਇਹਦੇ ਕਟਾਮ ਹੋ ਗਏ ਤੇ ਇਹ ਪੱਟੀ ਹੈ ਜਿਹੜੀ ਇਹ ਸੈਂਟਰ 'ਚੋਂ ਫੋਲਡ ਹੋ ਗਈ ਜੀ, ਜਿਵੇਂ ਕਿ ਡੇਢ ਇੰਚ ਚੌੜੀ ਇਹ ਪੱਟੀ ਰਹਿ ਗਈ ਆਪਣੀ। ਹੁਣ ਆਪਾਂ ਨੇ ਕੀ ਕਰਨਾ, ਇਹ ਪੱਟੀ ਦੇ ਤੇ ਲੈਸ ਵੀ ਨੀਚੇ ਦੇਤੀ, ਇਹ ਪੱਟੀ ਦੇ ਉੱਪਰ ਉੱਪਰ ਆਪਾਂ ਨੇ ਸਿਲਾਈ ਲਾ ਲੈਣੀ ਹੈਗੀ। ਤੇ ਮੈਂ ਤੁਹਾਨੂੰ ਸਿਲਾਈ ਲਾ ਕੇ ਦਿਖਾਉਣੀ ਹੈ ਵੀ ਕਿੰਨੀ ਸੋਹਣੀ ਜਿਹੜੀ ਆਪਣੀ ਇਹ ਪੱਟੀ ਹੈਗੀ ਉਹ ਬਣੀ ਹੈਗੀ।
ਅੱਜ ਕੱਲ੍ਹ ਦੇਖੋ ਕਿੰਨਾ ਟਰੈਂਡ ਚੱਲ ਰਿਹਾ ਵੀ ਜਿਵੇਂ ਜਿਹੜੀਆਂ ਸਲਵਾਰ ਦੀਆਂ ਮੂਹਰੀਆਂ ਹੁੰਦੀਆਂ ਨੇ, ਉਹ ਵੀ ਇਸੇ ਤਰੀਕੇ ਨਾਲ ਕਰੀਆਂ ਹੁੰਦੀਆਂ ਨੇ। ਆਪਣੀ ਜਿਹੜਾ ਕੁੜਤੀ ਦਾ ਘੇਰਾ ਹੁੰਦਾ, ਉਹ ਵੀ ਇਸੇ ਤਰੀਕੇ ਨਾਲ ਬਣਿਆ ਹੁੰਦਾ, ਤਾਂ ਕਿ ਬਹੁਤ ਸੋਹਣਾ ਲੱਗਦਾ। ਆਪਣਾ ਜਿਹੜਾ ਵੀ ਸਿੰਪਲ ਜਿਹਾ ਕਾਟਨ ਦਾ ਸੂਟ ਹੁੰਦਾ, ਉਹ ਵੀ ਡਿਜ਼ਾਈਨਰ ਬਣ ਜਾਂਦਾ ਗਾ। ਇਹ ਤੁਸੀਂ ਦੇਖ ਸਕਦੇ ਹੋ, ਪੁੱਠੇ ਪਾਸਿਓਂ ਗੁੰਮ ਹੋ ਗਈ ਜੀ। ਦੇਖੋ, ਉੱਪਰਲੇ ਪਾਸੇ ਆਪਾਂ ਨੇ ਫੋਲਡ ਕਰ ਲਈ। ਇਹਦੇ ਨਾਲ ਆਪਣੀ ਸਿਲਾਈ ਵੀ ਗੁੰਮ ਹੋ ਗਈ ਤੇ ਫਿਨਿਸ਼ਿੰਗ ਹੈ ਜਿਹੜੀ, ਉਹ ਵੀ ਪੂਰੀ ਵਧੀਆ ਆ ਗਈ। ਤੇ ਜਿਹੜਾ ਜੇਕਰ ਕੈਮਰਿਕ ਕਾਟਨ ਦਾ ਕੱਪੜਾ ਹੁਣ ਹੁੰਦਾ ਜੀ, ਇਹਨੇ ਪ੍ਰੈਸ ਨਾਲ ਇੱਕ ਵਾਰ 'ਚ ਐਵੇਂ ਹੋ ਜਾਣਾ ਸੀ ਜਿਵੇਂ ਪੇਸਟਿੰਗ ਕੀਤੀ ਹੁੰਦੀ ਹੈਗੀ। ਇਹ ਥੋੜ੍ਹਾ ਜਿਹਾ ਹਲਕਾ ਜਿਹਾ ਸਿੰਥੈਟਿਕ ਕੱਪੜਾ ਜੀ, ਇਸ ਲਈ ਇਹ ਥੋੜ੍ਹਾ ਜਿਹਾ ਬੈਠ ਨਹੀਂ ਰਿਹਾ। ਇੱਕ ਵਾਰ ਹੋਰ ਆਪਾਂ ਗਰਮ ਕਰਕੇ ਪ੍ਰੈਸ ਕਰਾਂਗੇ, ਫਿਰ ਇਹਨੇ ਆਸਾਨੀ ਨਾਲ ਬੈਠ ਜਾਣਾ। ਪੱਟੀ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਸੋਹਣੀ ਲੱਗ ਰਹੀ ਹੈਗੀ। ਤੁਸੀਂ ਇਹ ਜਿਹੜੀ ਪੱਟੀ ਵਾਲਾ ਡਿਜ਼ਾਈਨ ਹੈ, ਇਹ ਜ਼ਰੂਰ ਬਣਾ ਕੇ ਦੇਖਿਓ। ਕੋਈ ਔਖਾ ਡਿਜ਼ਾਈਨ ਨਹੀਂ ਹੈਗਾ ਜੀ ਵੀ ਆਪਾਂ ਨੂੰ ਜ਼ਿਆਦਾ ਔਖਾ ਲੱਗੂਗਾ। ਤੇ ਇਹ ਤਰੀਕਾ ਕਿਵੇਂ ਲੱਗਿਆ ਜੀ, ਤੁਸੀਂ ਮੈਨੂੰ ਉਹ ਵੀ ਕਮੈਂਟ ਕਰਕੇ ਦੱਸਿਓ। ਇਹ ਦੇਖ ਸਕਦੇ ਹੋ ਜੀ, ਇਸ ਤਰੀਕੇ ਨਾਲ ਆਪਾਂ ਨੇ ਇਹ ਜਿਹੜੀ ਪਾਕਿਸਤਾਨੀ ਬਾਂਹ ਬਣਾਈ ਹੈਗੀ। ਤੁਸੀਂ ਭਾਵੇਂ ਪਾਕਿਸਤਾਨੀ ਬਣਾ ਬਾਂਹ ਬਣਾ ਲਓ, ਭਾਵੇਂ ਸਿੰਪਲ ਬਾਂਹ ਬਣਾ ਲਓ, ਇਹ ਡਿਜ਼ਾਈਨ ਜ਼ਰੂਰ ਬਣਾਇਓ ਜੀ।